ਲਓ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵਕਤ ਆਪਾਂ
ਚੱਲ ਮੈਂ ਸਾਈਨ ਕਰ ਦੇਣਾ, ਫਿਰ ਮੈਨੂੰ ਚੈੱਕ ਕਰਨ ਦਾ ਰਜਿਸਟਰ ਦੇ
ਰਿਕਾਰਡ ਰੂਮ ਆ ਦੇਖੋ, ਇੱਕ ਪਾਸੇ ਤਾਲਾ ਲੱਗਿਆ ਹੋਇਆ, ਇੱਕ ਪਾਸੇ ਆਹ ਸਾਰਾ ਰਿਕਾਰਡ ਪਿਆ ਆ। ਹੁਣੀ ਭਾਜੀ ਕਿਹੜੇ ਕਿਹੜੇ ਬੰਦੇ ਫੜੇ ਆ ਪੁਲਿਸ ਨੇ, ਵਿਜੀਲੈਂਸ ਨੇ? ਹੈ ਵੀਰੇ?
ਮੈਂ ਸਾਹਿਬ ਦੇ ਵੀ ਕਰਾਉਂ ਇੱਥੇ ਬਰਾਬਰ, ਇਹੋ ਜਿਹੀ ਗੱਲ ਨਹੀਂ ਹੈਗੀ। ਆਪਾਂ ਆਪਾਂ ਤੇਰੇ ਨਾਲ ਮੈਂ ਜਿੱਥੇ ਮਰਜ਼ੀ ਆਪਾਂ ਰਿਕਾਰਡ ਸਹੀ ਦਿੱਤਾ।
ਹੈ ਛੋਟੇ ਵੀਰ, ਕਿਹੜੇ ਕਿਹੜੇ ਬੰਦੇ ਫੜੇ ਗਏ ਆ ਪੁਲਿਸ ਵੱਲੋਂ? ਦੱਸੋ ਦੱਸੋ, ਤਾਂ ਪਤਾ ਹੀ ਹੈ ਤੁਹਾਨੂੰ।
ਮੈਨੂੰ ਨਹੀਂ ਪਤਾ ਜੀ ਯਾਰ ਇਸ ਨੂੰ।
ਹੈ ਦੋਸਤੋ, ਵਿਜੀਲੈਂਸ ਨੇ ਮਾਲ ਮਹਿਕਮੇ ਦੇ ਰਿਕਾਰਡ ਰੂਮ ਦੇ ਉੱਤੇ ਬੜੇ ਜ਼ਬਰਦਸਤ ਤਰੀਕੇ ਨਾਲ ਰੇਡ ਮਾਰੀ ਆ। ਤੁਸੀਂ ਦੇਖ ਸਕਦੇ ਹੋ ਇੱਥੋਂ ਇੱਕ ਗਗਨ ਨਾਮ ਦਾ, ਇੱਕ ਕੁਲਦੀਪ ਨਾਮ ਦਾ ਔਰ ਹੋਰ ਵੀ ਪੰਜ ਚਾਰ ਬੰਦੇ ਪੁਲਿਸ ਨੇ ਇੱਥੋਂ ਪਕੜੇ ਆ। ਔਰ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੇਂਦਰੀ ਦੇ ਵਿੱਚ ਇੱਕ ਵਿਅਕਤੀ ਬੈਂਕਾਂ ਦੀ ਮਿਲੀ ਭੁਗਤ ਨਾਲ ਇੱਕ ਇੱਕ ਪਲਾਟ ਦੇ ਉੱਤੇ ਲੱਖਾਂ ਲੱਖਾਂ ਰੁਪਈਆਂ ਦੀਆਂ ਔਰ ਕਈ ਕਈ ਲੋਨ, ਛੇ ਛੇ ਲੋਨ ਕਰਾਉਂਦੇ ਸੀ, ਜਿਹਦੇ ਵਿੱਚ ਥਾਣਾ ਸਦਰ ਨੇ ਇੱਕ ਐਫ ਆਈ ਆਰ ਦਰਜ ਕੀਤੀ ਹੈ ਔਰ ਉਸ ਐਫ ਆਈ ਆਰ ਦੇ ਵਿੱਚ ਕਈ ਬੰਦੇ, ਪੰਜਾਬ ਐਂਡ ਸਿੰਧ ਬੈਂਕ the manager, bank of Maharashtra the bank manager Supriya ਔਰ ਹੋਰ ਵੀ ਕਈ ਵਿਅਕਤੀ ਫੜੇ ਗਏ ਆ ਔਰ ਪਰਚਾ ਦਰਜ ਹੋਇਆ ਗਿਆ ਗਿਆਰਾਂ ਬਾਰਾਂ ਬੰਦਿਆਂ ਦੇ ਖਿਲਾਫ ਔਰ ਕਾਫੀ ਵੱਡੇ ਲੈਵਲ ਦਾ ਘਪਲਾ ਹੈ।
ਸਾਹਿਬ ਦੇ ਕਰਾ ਲਾਂਗੇ ਨਾ ਨਾਲ ਹੀ।
ਦੋਸਤੋ, ਤੁਹਾਨੂੰ ਦੱਸ ਦਈਏ ਕਿ state media club state media club ਨੇ ਇਹ ਸਾਰਾ ਜ਼ਾਹਿਰ ਕੀਤਾ ਔਰ ਉਜਾਗਰ ਕੀਤਾ, ਪਬਲਿਕ ਦੀਆਂ ਅੱਖਾਂ ਤੋਂ ਪਰਦਾ ਚੱਕਿਆ ਔਰ ਬੜੇ ਵਧੀਆ ਤਰੀਕੇ ਦੇ ਨਾਲ ਕਈ ਬੰਦਿਆਂ ਦੇ ਉੱਤੇ ਇਹਦੀ ਆਂਚ ਗਿਰ ਸਕਦੀ ਆ। ਜਿਸ ਤਰ੍ਹਾਂ ਮੈਂ ਆਪਣੇ ਹਾਲਾਤੇ ਪੰਜਾਬ ਚੈਨਲ ਦੇ ਉੱਤੇ ਅਕਸਰ ਇੱਕ ਵੀਡੀਓ ਪਾਈ ਸੀ ਕਿ ਡੀਸੀ ਦਫ਼ਤਰ ਦੇ ਵਿੱਚ ਵੱਡੇ ਵੱਡੇ ਅਫਸਰਾਂ ਦੇ ਰੀਡਰਾਂ ਨੇ ਦੋ ਨੰਬਰ ਦਾ ਪੈਸਾ ਇਕੱਠਾ ਕਰਨ ਲਈ ਇੱਕ ਜਸਵੰਤ ਸਿੰਘ ਨਾਮ ਦਾ ਵਿਅਕਤੀ ਵੀ ਰੱਖਿਆ ਹੋਇਆ। ਦੋਸਤੋ, ਉਸ ਵੀਡੀਓ ਪਾਉਣ ਤੋਂ ਬਾਅਦ ਉਸ ਜਸਵੰਤ ਸਿੰਘ ਨਾਮ ਦੇ ਵਿਅਕਤੀ ਨੂੰ ਉੱਥੋਂ ਭਜਾ ਦਿੱਤਾ ਗਿਆ, ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਬਹੁਤ ਵੱਡੇ ਲੈਵਲ ਦਾ ਫਰਜ਼ੀਵਾੜਾ ਲੁਧਿਆਣਾ ਦੇ ਵਿੱਚ ਡਿਪਟੀ ਕਮਿਸ਼ਨਰ ਲੁਧਿਆਣਾ ਔਰ ਮਿਲੀ ਜੁਲੀ ਭੁਗਤ ਨਾਲ ਇੱਥੇ ਚੱਲਦਾ, ਜਿਹਦਾ ਕਿ ਅੱਜ ਵਿਜੀਲੈਂਸ ਨੇ ਰੇਡ ਕਰਕੇ ਆਹ ਰਿਕਾਰਡ ਰੂਮ ਜਿਹੜਾ ਕਿ ਮੈਂ ਤੁਹਾਨੂੰ ਦਿਖਾ ਰਿਹਾ, ਜਿਹਦੇ ਵਿੱਚ ਇੱਕ ਪਾਸੇ ਤਾਲਾ ਲੱਗਾ ਹੋਇਆ ਔਰ ਦੂਸਰੇ ਪਾਸੇ ਤੁਹਾਨੂੰ ਦੇਖ ਰਹੇ ਹੋ ਤੁਸੀਂ ਲੇਬਰ ਦੇ ਬੰਦੇ ਥੱਲੋਂ ਵਹੀ ਖਾਤੇ ਚੱਕ ਕੇ ਲਿਆ ਰਹੇ ਆ। ਦੋਸਤੋ, ਇੱਥੋਂ ਪ੍ਰਾਈਵੇਟ ਬੰਦੇ, ਹਰ ਸਰਕਾਰੀ ਦਫ਼ਤਰ ਦੇ ਵਿੱਚ ਪ੍ਰਾਈਵੇਟ ਬੰਦਿਆਂ ਦਾ ਬੋਲਬਾਲਾ ਔਰ ਪ੍ਰਾਈਵੇਟ ਬੰਦਿਆਂ ਨੇ ਵੱਡੇ ਲੈਵਲ ਤੇ ਵੱਡੀਆਂ ਫੀਸਾਂ ਲੈ ਕੇ ਵੱਡੇ ਵੱਡੇ ਕੋਲੋਨਾਈਜ਼ਰਾਂ ਨਾਲ ਮਿਲ ਕੇ ਔਰ ਇੱਥੇ ਘਪਲਾ ਕਰਦੇ ਆ, ਜਿਹਦਾ ਕਿ ਅੱਜ ਵਿਜੀਲੈਂਸ ਨੇ ਇੱਥੇ ਰੇਡ ਕੀਤੀ ਆ ਔਰ ਇੱਥੋਂ ਭਰੋਸੇਯੋਗ ਸੂਤਰ ਦੱਸਦੇ ਆ ਕਿ ਤਿੰਨ ਚਾਰ ਬੰਦੇ ਵਿਜੀਲੈਂਸ ਨੇ ਲੁਧਿਆਣਾ ਨੇ ਫੜੇ ਆ।
ਬਸ ਥੋੜਾ ਜਿਹਾ ਰਹਿ ਗਿਆ।
ਦੋਸਤੋ, ਤੁਹਾਨੂੰ ਕੀ ਲੱਗਦਾ ਇੱਕ ਸ਼ਰੀਫ ਬੰਦਾ ਆਪਣੀ ਪ੍ਰਾਪਰਟੀ ਕਿਸ ਤਰ੍ਹਾਂ ਬਣਾਉਂਦਾ ਔਰ ਕੁਝ ਸ਼ੈਤਾਨ ਲੋਕ ਮਿਲੀ ਜੁਲੀ ਭੁਗਤ ਕਰਕੇ, ਚਾਹੇ ਉਹ ਬੈਂਕ ਮੈਨੇਜਰਾਂ ਨਾਲ ਹੋਣ, ਚਾਹੇ ਮਾਲ ਮਹਿਕਮੇ ਦੇ ਉੱਚ ਅਧਿਕਾਰੀਆਂ ਨਾਲ ਰਲ ਕੇ ਉਹਨਾਂ ਲੋਕਾਂ ਦੇ ਗਰੀਬ ਬੰਦਿਆਂ ਦੀ ਪ੍ਰਾਪਰਟੀ ਨੂੰ ਕਿਵੇਂ ਲੋਨ ਲੈ ਲੈਂਦੇ ਆ ਜਾਂ ਕਿਵੇਂ ਅੰਦਰ ਕਾਗਜ਼ ਬਦਲੇ ਜਾਂਦੇ ਆ, ਨਕਲਾਂ ਬਦਲ ਦਿੱਤੀਆਂ ਜਾਂਦੀਆਂ ਨੇ। ਬਹੁਤ ਦੇਰ ਤੋਂ ਇਹ ਗੱਲਾਂ ਅਖਬਾਰਾਂ 'ਚ, ਮੀਡੀਆ, ਸੋਸ਼ਲ ਮੀਡੀਆ ਸਾਰਾ ਕੁਝ ਤੁਹਾਨੂੰ ਦਿਖਾਉਂਦਾ, ਪਰ ਅੱਜ ਵਿਜੀਲੈਂਸ ਨੇ ਇੱਥੇ ਫਸਟ ਕਲਾਸ ਤਰੀਕੇ ਦੇ ਨਾਲ ਰੇਡ ਕੀਤੀ ਆ ਔਰ ਚਾਰ ਬੰਦੇ, ਪੰਜ ਬੰਦੇ, ਕੁਝ ਪ੍ਰਾਈਵੇਟ ਔਰ ਕੁਝ ਸਰਕਾਰੀ ਇੱਥੋਂ ਫੜੇ ਗਏ ਆ। ਦੋਸਤੋ, ਬਹੁਤ ਵੱਡੇ ਲੈਵਲ ਤੇ ਧਾਂਦਲੀ, ਹਰ ਪ੍ਰਾਈਵੇਟ ਬੰਦਾ ਇੱਥੋਂ ਦੇ ਸਰਕਾਰੀ ਰਿਕਾਰਡ ਨੂੰ ਛੇੜਨ ਦੇ ਵਿੱਚ ਮਾਹਰ ਆ, ਤੁਸੀਂ ਦੇਖ ਸਕਦੇ ਹੋ। ਜਦ ਕਿ ਕਾਨੂੰਨ ਕਹਿੰਦਾ ਹੈ ਕਿ ਸਰਕਾਰੀ ਰਿਕਾਰਡ ਨੂੰ ਨਹੀਂ ਛੇੜਿਆ ਜਾ ਸਕਦਾ, ਕਿਸੇ ਵੀ ਪ੍ਰਾਈਵੇਟ ਬੰਦੇ ਦੇ ਹੱਥਾਂ ਵਿੱਚ ਸਰਕਾਰੀ ਰਿਕਾਰਡ ਨਹੀਂ ਦਿੱਤਾ ਜਾ ਸਕਦਾ, ਪਰ ਇੱਥੇ ਤਾਲੇ ਔਰ ਚਾਬੀਆਂ ਔਰ ਕੰਟਰੋਲ ਔਰ ਸਾਰਾ ਕੁਝ ਪ੍ਰਾਈਵੇਟ ਬੰਦਿਆਂ ਦੇ ਹੱਥ ਵਿੱਚ ਆ। ਦੋਸਤੋ, ਸਰਕਾਰੀ ਬੰਦੇ ਅਦਾਲਤਾਂ ਦੀਆਂ ਤਰੀਕਾਂ ਭੁਗਤਦੇ ਆ ਔਰ ਪ੍ਰਾਈਵੇਟ ਬੰਦੇ ਪਬਲਿਕ ਡੀਲਿੰਗ ਕਰਦੇ ਆ, ਔਰ ਫਿਰ ਉਹ ਕਿਸ ਤਰੀਕੇ ਦੇ ਨਾਲ ਪੈਸੇ ਦਾ ਲੈਣ ਦੇਣ ਹੁੰਦਾ ਤੁਸੀਂ ਅੱਛੀ ਤਰ੍ਹਾਂ ਸਮਝ ਸਕਦੇ ਹੋ। ਦੋਸਤੋ, ਆ ਹਾਲਾਤ ਬਣੇ ਆ ਅੱਜ ਲੁਧਿਆਣਾ, ਮੈਂ ਤੁਹਾਨੂੰ ਦਿਖਾ ਰਿਹਾ ਰਿਕਾਰਡ ਰੂਮ ਦੇ ਵਿੱਚ, ਔਰ ਵਿਜੀਲੈਂਸ ਨੇ ਬੰਦਿਆਂ ਨੂੰ ਰੰਗੇ ਹੱਥੀ, ਇੱਥੋਂ ਤੱਕ ਵੀ ਭਰੋਸੇਯੋਗ ਸੂਤਰਾਂ ਨੇ ਦੱਸਿਆ ਕਿ ਅੰਦਰੋਂ ਚਿਟਕਣੀ ਲਗਾਈ ਹੋਈ ਸੀ। ਭਾਜੀ, ਇਹ ਤੁਸੀਂ ਇਹ ਤੁਸੀਂ ਇਹਨਾਂ ਨੂੰ ਤਾਲਾ ਲਗਾਇਆ, ਤੁਸੀਂ ਇਹਦੇ ਦੇ ਇੰਚਾਰਜ ਹੋ?
ਹਾਂਜੀ।
ਤੁਸੀਂ ਇਹਨਾਂ ਰਿਕਾਰਡ ਰੂਮ ਦੇ ਇੰਚਾਰਜ ਹੋ?
ਹਾਂਜੀ ਸਰ।
ਕੀ ਸ਼ੁਭ ਨਾਮ ਤੁਹਾਡਾ?
ਕੁਲਵੰਤ ਸਿੰਘ।
ਕੁਲਵੰਤ, ਕੁਲਵੰਤ, ਇਹ ਗੱਲ ਠੀਕ ਹੈ ਕਿ ਜਿਹੜੇ ਬੰਦੇ ਇੱਥੋਂ ਫੜੇ ਗਏ ਆ?
ਕੋਈ ਨਹੀਂ ਫੜ ਰਿਹਾ ਸਰ ਇੱਥੇ।
ਹਾਂਜੀ?
ਕਿਹੜਾ ਫੜ ਰਿਹਾ ਜੀ?
ਕਹਿੰਦੇ ਆ ਕੋਈ ਕੁਲਦੀਪ ਔਰ ਗਗਨ ਨਾਮ ਦੇ ਵਿਅਕਤੀ, ਤੁਸੀਂ ਮੈਨੂੰ ਪਹਿਲਾਂ ਦੱਸਿਆ।
ਮੈਂ ਤਾਂ ਨਹੀਂ ਕੁਝ ਦੱਸਿਆ।
ਹਾਂਜੀ, ਹੈ ਕੁਲਵੰਤ ਜੀ, ਆ ਦੇਖ ਸਕਦੇ ਹੋ ਤੁਸੀਂ, ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ, ਜਦ ਕਿ ਇਹ ਰਿਕਾਰਡ ਰੂਮ ਦੇ ਇੰਚਾਰਜ ਨੇ, ਪਰ ਕੋਈ ਵੀ ਬੰਦਾ ਫੜਿਆ ਗਿਆ ਜਾਂ ਨਹੀਂ, ਇਹਦੇ ਤੇ ਕੋਈ ਵੀ ਟਿੱਪਣੀ ਨਹੀਂ ਕੀਤੀ ਜਾ ਰਹੀ, ਜਦ ਕਿ ਭਰੋਸੇਯੋਗ ਸੂਤਰਾਂ ਦਾ ਜੋ ਦੱਸਣਾ, ਇਹ ਗੱਲ ਸਾਬਤ ਹੁੰਦੀ ਹੈ ਕਿ ਕਾਫੀ ਹੱਦ ਤੱਕ ਇਹ ਗੱਲ ਸਹੀ ਹੈ। ਦੋਸਤੋ, ਤੁਸੀਂ ਮੈਨੂੰ ਕਮੈਂਟ ਕਰਕੇ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ ਤੇ ਮੈਨੂੰ ਜ਼ਰੂਰ ਦੱਸਿਓ ਕਿ ਇਹ ਕਾਰਵਾਈ ਠੀਕ ਹੋਈ ਹੈ ਜਾਂ ਗਲਤ। ਧੰਨਵਾਦ।